ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੈ ਵਾਲਮੀਕੀ, ਜੈ ਮਾਤਾ ਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਆ। ਜਿਵੇਂ ਕਿ ਸਾਡੇ ਕੁਝ ਮ- ਮੁਲਾਜ਼ਮਾਂ ਨੂੰ ਨਹੀਂ ਪਤਾ ਕਿ ਅਸੀਂ ਸਾਡਾ ਇੱਥੇ ਇਕੱਠੇ ਹੋਣ ਦਾ ਮਕਸਦ ਕੀ ਹੈ। ਸਾਡਾ ਇਕੱਠੇ ਹੋਣ ਦਾ ਮਕਸਦ ਇਹ ਹੈ ਕਿ ਜਿਵੇਂ ਕਿ ਸਾਡੇ ਪਹਿਲਾਂ ਅਹ, ਪੱਕੀ ਯੂਨੀਅਨ ਦੇ ਪ੍ਰਧਾਨ ਕਾਲੀਆ ਜੀ ਤੇ ਉਹਦੇ ਨਾਲ ਅਹ, ਕੌਸ਼ਲ ਜੀ ਪ੍ਰਧਾਨ ਸੀ, ਕਿਉਂਕਿ ਉਹਨਾਂ ਦਾ ਟਾਈਮ ਪੀਰੀਅਡ ਪੂਰਾ ਹੋ ਚੁੱਕਿਆ ਹੈ ਲੈ ਤੇ ਉਹ ਆਪਣੀ ਨੌਕਰੀ ਤੋਂ ਵੀ ਰਿਟਾਇਰ ਹੋ ਚੁੱਕੇ ਨੇ ਹਲੇ, ਕਿਉਂਕਿ ਉਹ ਜੋ ਸਰਕਾਰ ਦੇ ਜੋ ਰੂਲਾਂ ਦੇ ਅਕੋਰਡਿੰਗ ਹੈ ਵੀ ਮਤਲਬ ਕਿ ਜਿਹੜਾ ਜਦ ਤੱਕ ਮੁਲਾਜ਼ਮ ਦੀ ਨੌਕਰੀ ਹੈ, ਉਹ ਤੇ ਬਾਅਦ ਰਿਟਾਇਰ ਹੈ ਲੈ। ਐਵੇਂ ਹੀ ਪ੍ਰਧਾਨਗੀ ਦਾ ਹੈ, ਜਦੋਂ ਮ- ਅਹ ਪ੍ਰਧਾਨ ਰਿਟਾਇਰ ਹੈ ਤਾਂ ਉਸ ਤੋਂ ਬਾਅਦ ਨਵਾਂ ਪ੍ਰਧਾਨ ਅਸੀਂ ਅਹ ਚੁਣਨਾ ਹੈ, ਤਾਂ ਉਹਦੇ ਵਿੱਚ ਮੈਂ ਇੱਕ ਨਾਮ ਅਨਾਉਂਸ ਕਰਨ ਲੱਗਿਆ ਤੇ ਕਿਸੇ ਨੂੰ ਇਤਰਾਜ਼ ਨਾ ਹੋਵੇ, ਕਿਉਂਕਿ ਸਾਰਾ ਭਾਈਚਾਰਾ ਬੈਠਾ ਹੈ, ਅਫਸਰ ਸਾਹਿਬਾਨ ਸਾਡੇ ਪੱਕੇ ਬੰਦਿਆਂ ਦੀ ਵੀ ਸਾਡੀ ਯੂਨੀਅਨ ਅਹ, ਸਾਨੂੰ ਸਪੋਰਟ ਕਰੇਗੀ। ਸੋ ਮੈਂ ਅਨਾਉਂਸ ਕਰਨ ਲੱਗਿਆ ਉਸ ਨਾਮ ਲਈ ਤੇ ਜਿਹਦੀ ਬਹੁਤ ਸਮੇਂ ਤੋਂ ਲੰਬੇ ਟਾਈਮ।
ਲੱਲੀ ਜੀ ਦਾ ਆਊਟ ਆਫ ਸਟੇਸ਼ਨ ਹੈ ਜੀ ਤੇ ਉਹਨਾਂ ਦੇ ਵੱਲੋਂ ਸਾਡੀ ਡਿਊਟੀ ਲਾਈ ਹੋਈ, ਤੁਸੀਂ ਜਾਓ ਜੀ। ਤੇ ਆਪਣਾ ਅਸ ਆਪਾਂ ਇਹਨਾਂ ਦਾ, ਰੇਸ਼ਮਾ ਜੀ ਦਾ ਸਮਰਥਨ ਕਰਦੇ ਜੀ, ਕਾਲੀ ਦੇ ਜੀ, ਜਿੱਦਾਂ ਵੀ ਸਾਨੂੰ ਹੁਕਮ ਲੱਗਿਆ ਜੀ ਲੱਲੀ ਜੀ ਦਾ, ਤੇ ਉਹਨਾਂ ਦੀ ਗੈਰ ਮੌਜੂਦਗੀ ਵਿੱਚ ਆਪਾਂ ਸਾਰੇ ਆਪਣੇ ਸਾਥੀ ਆਏ ਹੋਏ ਜੀ ਤੇ ਸਾਡੇ ਵੱਲੋਂ ਜੀ ਇਹਨਾਂ ਦਾ ਸਮਰਥਨ ਕਰਦੇ ਹਾਂ। ਧੰਨਵਾਦ।
ਇਸ ਕਾਰਜਯੋਗ ਸਾਥੀਓ, ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਡੇ ਮੋਢੇ ਨਾਲ ਮੋਢਾ ਲਾਇਆ ਹੈ। ਤੇ ਮੈਂ ਤੁਹਾਨੂੰ ਵਿਸ਼ਵਾਸ ਇਸ ਗੱਲ ਦਾ ਦਿਲਾਉਂਦਾ ਰੇਸ਼ਮਾ ਜੀ ਵੱਲੋਂ ਕਿ ਅਗਰ ਕੋਈ ਵੀ ਤੁਹਾਡੇ ਤੇ ਮੁਸੀਬਤ ਆਉਂਦੀ, ਕੋਈ ਵੀ ਤੁਹਾਨੂੰ ਤੰਗ ਕਰਦਾ ਬੀਟ 'ਚ ਜਾਂ ਕੋਈ ਅਫਸਰ ਜਾਂ ਕੋਈ ਹੋ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਅਸੀਂ ਸਭ ਤੋਂ ਪਹਿਲਾਂ ਸ਼ੀਸ਼ ਕਾਲੀਆ ਜੀ ਤੇ ਆਪਣੇ ਚੀਫ ਸਾਹਿਬ ਮੁਕੇਸ਼ ਹੈ, ਜਿਨ੍ਹਾਂ ਨੇ ਸਾਨੂੰ ਵਿਸ਼ਵਾਸਨ ਦਿੱਤਾ ਹੈ ਕਿ ਤੁਹਾਡੇ ਪਹਿਲ ਦੇ ਆਧਾਰ ਤੇ ਕੰਮ ਹੋਣਗੇ। ਤੇ ਮੈਂ ਉਹਨਾਂ ਤੋਂ ਇਹੀ ਉਮੀਦ ਕਰਦਾ ਹਾਂ ਕਿ ਜਿੱਦਾਂ ਪਹਿਲਾਂ ਸਾਨੂੰ ਕਿਸੇ ਗੱਲ ਦਾ ਵੀ ਨਹੀਂ ਪਤਾ ਲੱਗਦਾ, ਮੀਟਿੰਗਾਂ ਹੋ ਰਹੀਆਂ, ਕੋਈ ਜਾ ਰਿਹਾ ਆ ਰਿਹਾ, ਕਿਸੇ ਗੱਲ ਦਾ ਹਿਸਾਬ ਨਹੀਂ ਕਿਤਾਬ ਨਹੀਂ, ਤੇ ਅਸੀਂ ਉਹ ਕੰਮ ਨਹੀਂ ਹੋਣਾ। ਅਗਰ ਅਸੀਂ ਕਿਤੇ ਜਿਹਦਾ ਬਾਲ ਵੀ ਪੱਟ ਹੋਇਆ ਨਾ, ਤਾਂ ਉਹਦਾ ਵੀ ਹਿਸਾਬ ਦੱਸ ਦੇਵਾਂਗੇ ਕਿ ਆ ਭਾਈ ਤੇਰਾ ਬਾਲ ਡਿੱਗਿਆ ਸੀ, ਆ ਚੱਕ ਲੈ। ਇਹ ਨਹੀਂ ਹੋਣਾ ਕਿ ਕਿਤੇ ਲੁਕੋ ਰੱਖਣਾ ਕਿਸੇ ਨਾਲ। ਸਾਰੇ ਹੀ ਜੋ ਆਪਣੀ ਯੂਨੀਅਨ ਹੈ, ਹਰੇਕ ਨਾਲ ਆਪਣੇ ਖੂਨ ਪਸੀਨੇ ਦੀ ਜੋ ਵੀ ਹੈ ਇੱਕੋ ਇੱਕ ਗੱਲ ਕਰਕੇ ਉਹ ਕਰਾਂਗੇ। ਬਾਕੀ ਜ਼ਿਆਦਾ ਨਾ ਕਹਿੰਦੇ ਹੋਏ ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਔਰ ਸਭ ਤੋਂ ਜ਼ਿਆਦਾ ਧੰਨਵਾਦ ਮੈਂ ਆਪਣੇ ਮੁਲਾਜ਼ਮਾਂ ਦਾ ਕਰਦੀ ਹਾਂ, ਜਿਨ੍ਹਾਂ ਨੇ ਬਹੁਤ ਹੀ ਖੁੱਲ੍ਹ ਕੇ ਮੈਨੂੰ ਮੇਰਾ ਸਾਥ ਦਿੱਤਾ ਤੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੈਨੂੰ ਇੱਥੇ ਤੱਕ ਪਹੁੰਚਾਇਆ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਬਹੁਤ ਬਹੁਤ ਦਿਲੋਂ ਸ਼ੁਕਰੀਆ ਕਰਦੀ ਹਾਂ। ਪਰ ਮੈਂ ਇਹ ਵੀ ਉਮੀਦ ਕਰਦੀ ਹਾਂ ਤੁਹਾਨੂੰ ਕਿ ਮੇਰਾ ਵਿਸ਼ਵਾਸ ਕਰਿਓ ਕਿ ਨਾ ਅਸੀਂ ਕੋਈ ਰਾਜਨੀਤੀ ਕਰਾਂਗੇ ਨਾ ਕੁਛ। ਜਿਹੜੀ ਲੜਾਈ ਤੁਹਾਡੀ ਹੈ ਉਹੀ ਮੇਰੀ ਹੈ।
ਮੁਲਾਜ਼ਮਾਂ ਦੇ ਹੱਕ ਦੀ ਲੜਾਈ ਅਸੀਂ ਅੱਗੇ ਵੱਧ ਚੜ੍ਹ ਕੇ ਲੜੂੰਗੀ ਮੈਂ। ਜਿੱਦਾਂ ਮੇਰੇ ਮੁਲਾਜ਼ਮ ਭਾਈ, ਜਿੱਦਾਂ ਮੇਰੇ ਸਫਾਈ ਸੇਵਕ ਭਾਈ, ਮੇਰੇ ਸਾਰੇ ਮੁਲਾਜ਼ਮ ਮੈਨੂੰ ਹੁਕਮ ਲਾਉਣਗੇ, ਮੈਂ ਉਹਨਾਂ ਦਾ ਪੂਰਾ ਸਾਥ ਦਊਂਗੀ। ਬਸ ਇੰਨਾ ਹੀ ਕਹਿੰਦੇ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ।